ਚੰਗਾ ਮਾਤਾ, ਚੱਲਿਆ ਫਿਰ ਮੈਂ ਦੁਕਾਨ ਤੇ।
ਪੁੱਤ ਗੱਲ ਸੁਣ।
ਹਾਂਜੀ, ਕੀ ਹੋਇਆ? ਕੋਈ ਸਮਾਨ ਸਮੂਨ ਲੈ ਕੇ ਆਉਣਾ?
ਉਹ ਸਮਾਨ ਨਹੀਂ, ਉਹ ਤੂੰ ਖਾਲੀ ਢਿੱਡ ਚੱਲਾ, ਰੋਟੀ ਤਾਂ ਖਾ ਲਾ।
ਰਹਿਣ ਦੇ ਮਾਤਾ, ਉਹ ਤਾਂ ਬੂਥਾ ਬਣਿਆ ਪਿਆ, ਉਹਨੇ ਨਹੀਂ ਬਣਾਉਣੀ ਰੋਟੀ।
ਉਹ ਜਿਵੇਂ ਤੂੰ ਕੱਲ ਸੁੱਟੀਆਂ ਸੀ ਨਾ ਦੋ, ਐਵੇਂ ਅੱਜ ਵੀ ਸੁੱਟ, ਦੇਖ ਫਿਰ ਰੋਟੀ ਬਣਾਉਂਦੀ।
ਚਲੋ ਫਿਰ ਕਹਿ ਕੇ ਦੇਖ ਲੈਣਾ ਇੱਕ ਵਾਰ।
ਤੂੰ ਹੋ ਗਿਆ ਚੁੱਪ? ਰਹਿਮਤ,
ਜੇ ਇਹਨਾਂ ਤੋਂ ਵਿਹਲੀ ਹੋ ਜੇ ਰੋਟੀ ਬਣ ਜੂ।
ਰਹਿਮਤ।
ਅੱਜ ਜਿਵੇਂ ਤੂੰ ਇਗਨੋਰ ਕਰਦੀ ਆ ਨਾ, ਇਹੀ ਹਰਕਤਾਂ ਕਰਕੇ ਤੇਰੇ ਪੈਂਦੀਆਂ ਨੇ।
ਇੱਕ ਅੱਧੀ ਚਪੇੜ ਨਾਲ ਕੀ ਬਣਨਾ ਤੁਹਾਡਾ? ਮਾਰ ਹੀ ਦੋ, ਗਲਾ ਹੀ ਘੋਟ ਦੋ, ਫਿਰ ਤਾਂ ਸ਼ਾਂਤੀ ਆ ਜੂਗੀ।
ਆਹੋ, ਤੈਨੂੰ ਮਾਰ ਕੇ ਮੁੜ ਕੇ ਕੁੜੀਆਂ ਮੇਰੇ ਸਹਾਰੇ ਰੋਲ ਜੇ।
ਤੁਸੀਂ ਮੇਰੀ ਪੂਰੀ ਗੱਲ ਤਾਂ ਸੁਣੀ ਨਹੀਂ। ਮੈਂ ਤਾਂ ਤੁਹਾਨੂੰ ਐ ਕਹਿ ਰਹੀ ਹਾਂ, ਮੈਨੂੰ ਵੀ ਮਾਰ ਦਿਓ ਤੇ ਮੇਰੀਆਂ ਧੀਆਂ ਨੂੰ ਵੀ ਮਾਰ ਦਿਓ। ਜਿੰਦੇ ਜੀ ਤਾਂ ਕੋਈ ਪੁੱਛਦਾ ਨਹੀਂ ਪਿਆ, ਤੇ ਮੇਰੇ ਮਰਨ ਤੋਂ ਬਾਅਦ ਕਿਹਨੇ ਪੁੱਛਣਾ ਮੇਰੀਆਂ ਧੀਆਂ ਨੂੰ?
ਬੰਦਿਆਂ ਵਾਂਗ ਉੱਠ ਕੇ ਨਾ ਰੋਟੀ ਬਣਾ ਲਾ, ਮੈਂ ਤੈਨੂੰ ਸਮਝਾਤਾ।
ਬਸ ਜਾਂ ਤਾਂ ਘਰ ਦੇ ਕੰਮ ਕਰ ਲਓ ਜਾਂ ਰੋਟੀਆਂ ਪਕਾ ਲਓ। ਤੁਸੀਂ ਤਾਂ ਮੈਨੂੰ ਕੰਮ ਵਾਲੀ ਸਮਝਿਆ ਹੋਇਆ।
ਬਾਹਲੀ ਜ਼ਬਾਨ ਲੜਾਉਣ ਲੱਗ ਪਈ ਐ, ਮੈਨੂੰ ਲੱਗਦਾ ਇਸ ਘਰ ਤੋਂ ਤੇਰਾ ਜਲਦੀ ਕਿਨਾਰਾ ਕਰਨਾ ਪੈਣਾ।
ਓਹੋ, ਤੁਸੀਂ ਮੈਨੂੰ ਘਰੋਂ ਕੱਢਣਾ ਹੀ ਕਿਉਂ ਹੈ? ਮਾਰ ਹੀ ਦਿਓ। ਪੇਕਿਆਂ ਜੋਗੀ ਤੁਸੀਂ ਛੱਡਿਆ ਨਹੀਂ, ਸਹੁਰਿਆਂ 'ਚ ਮੈਂ ਵੱਸ ਨਹੀਂ ਸਕਦੀ।
ਮੰਮੀ, ਤੁਸੀਂ ਐਵੇਂ ਕਿਉਂ ਕਹੀ ਜਾਂਦੇ ਹੋ ਮਾਰਦੇ ਮਾਰਦੇ? ਤੇ ਪਾਪਾ ਸੱਚੀ ਚ ਮਾਰਦੇ ਫਿਰ?
ਪੁੱਤ, ਇਹੋ ਜਿਹੀ ਜ਼ਿੰਦਗੀ ਨਾਲੋਂ ਤਾਂ ਮੈਂ ਮਰੀ ਹੋਈ ਚੰਗੀ ਹਾਂ।
ਮੰਮੀ, ਦਾਦੀ, ਚਾਚੀ, ਪਾਪਾ ਸਾਡੇ ਨਾਲ ਐਵੇਂ ਕਿਉਂ ਕਰਦੇ ਨੇ?
ਪੁੱਤ, ਮੈਨੂੰ ਕੀ ਪਤਾ, ਬਸ ਮੈਨੂੰ ਇੰਨਾ ਪਤਾ ਕੁਝ ਦਿਨਾਂ ਦੇ ਤੇਰੇ ਪਿਓ ਦੇ ਰੰਗ ਢੰਗ ਬਦਲੇ ਹੋਏ ਨੇ।
ਮੰਮੀ, ਥੋੜ੍ਹੇ ਦਿਨ ਆਪਾਂ ਮਾਮੇ ਘਰ ਚੱਲਦੇ ਹਾਂ, ਤੁਹਾਡਾ ਮੂੰਹ ਠੀਕ ਹੋ ਜਾਊਗਾ।
ਪੁੱਤ, ਮਾਮਿਆਂ ਵੱਲ ਮਾਮਿਆਂ ਵੱਲ ਆਪਾਂ ਕਿੱਥੇ ਜਾ ਸਕਦੇ ਹਾਂ? ਉਹਨਾਂ ਨੇ ਤਾਂ ਗੇਟ ਤਾਂ ਦੂਰ ਦੀ ਗੱਲ ਹੈ, ਗਲੀ ਨਹੀਂ ਵੜਨ ਦੇਣੀ ਆਪਾਂ ਨੂੰ।
ਮੰਮੀ, ਰਹਿਮਤ ਨੂੰ ਇੱਧਰ ਪਾ ਦਿਓ। ਮੰਮੀ, ਇਹੋ ਜਿਹੀ ਕੀ ਗੱਲ ਆ ਜਿਹੜਾ ਮਾਮੇ ਤੁਹਾਨੂੰ ਬੁਲਾਉਂਦੇ ਨਹੀਂ ਆ?
ਕੋਈ ਗੱਲ ਨਹੀਂ, ਵਿਹਲੇ ਟਾਈਮ ਤੈਨੂੰ ਸਾਰਾ ਦੁੱਖ ਦੱਸਦੀ ਹਾਂ। ਹੋਰ ਤਾਂ ਕੋਈ ਸੁਣਨ ਵਾਲਾ ਹੈ ਨਹੀਂ ਦੁੱਖ, ਤੈਨੂੰ ਹੀ ਸੁਣਾਉਣਾ ਪੈਣਾ ਸਾਰਾ ਦੁੱਖ।
ਮੰਮੀ, ਜੇ ਡੈਡੀ ਹੁਣ ਕੁਛ ਕਹੂਗੇ ਨਾ, ਜੇ ਮਾਰੂਗੇ ਤੇ ਮੈਂ ਬੋਲ ਪੈਣਾ ਹੈ ਅੱਗੇ।
ਨਾ ਪੁੱਤ, ਤੂੰ ਆਪਣੇ ਡੈਡੀ ਦੇ ਮੂਹਰੇ ਨਹੀਂ ਬੋਲਣਾ, ਤੂੰ ਤਾਂ ਹਮੇਸ਼ਾ ਆਪਣੇ ਡੈਡੀ ਦੀ ਇੱਜ਼ਤ ਕਰਨੀ ਹੈ।
ਮੰਮੀ ਦੇਖ ਲਓ ਕਿੱਡੀ ਬੇਸ਼ਰਮ ਆ, ਇੰਨਾ ਹੰਕਾਰ ਕਾਹਦਾ ਹੋਇਆ? ਘਰ ਵਾਲੇ ਨੇ ਕੰਮ ਤੇ ਜਾਣਾ ਵਾ, ਉਹਨੂੰ ਦੋ ਰੋਟੀਆਂ ਬਣਾ ਕੇ ਦੇ ਦੇ।
ਉਹ ਰੋਟੀਆਂ ਤਾਂ ਇਹਨੂੰ ਦੋ ਦੀ ਥਾਂ ਚਾਰ ਮੈਂ ਲਾ ਦੇਵਾਂ, ਪਰ ਫਰਜ਼ ਤਾਂ ਉਹਦਾ ਬਣਦਾ ਨਾ, ਮਾਂ ਦੀ ਧੀ ਉੱਠ ਕੇ ਨਹੀਂ ਆਈ ਆਪਣੇ ਕਮਰੇ 'ਚ।
ਕੱਲ ਦੋ ਪਈਆਂ ਨੇ ਤੇ ਇੱਕ ਵਾਰੀ ਵੀ ਆ ਕੇ ਉਹਨੇ ਇਹ ਨਹੀਂ ਕਿਹਾ ਕਿ ਤੁਹਾਡਾ ਮੁੰਡਾ ਮੈਨੂੰ ਕੁੱਟਦਾ ਵਾ। ਦੇਖੋ ਹੰਕਾਰੀ ਹੋ ਗਈ ਫਿਰ।
ਉਹ ਚਲੋ ਛੱਡੋ, ਜੇ ਇੱਕ ਬੰਦਾ ਢੀਠ ਆ ਹੁਣ ਕੀ ਕਰੀਏ।
ਆ ਜਿਹੜੀਆਂ ਆਕੜਾਂ ਕਰਦੀ ਹੈ ਨਾ, ਆ ਤੇਰੇ ਵਾਲੇ ਦੇ ਸਾਹਮਣੇ ਨਹੀਂ ਕਰਦੀ, ਤਾਂ ਹੀ ਉਹ ਇਹਦੀਆਂ ਕੁੜੀਆਂ ਦਾ ਕਰਦਾ।
ਮੰਮੀ ਮੇਰੇ ਵਾਲੇ ਬਾਰੇ ਤੁਸੀਂ ਛੱਡ ਹੀ ਦਿਓ, ਮੈਂ ਉਹਨਾਂ ਨੂੰ ਕੁਛ ਨਹੀਂ ਕਹਿਣਾ ਜਿੰਨਾ ਚਿਰ ਵੀਰਾ ਆਪ ਨਹੀਂ ਉਹਨਾਂ ਨੂੰ ਕੁਛ ਦੱਸਦਾ।
ਤੂੰ ਪੁੱਤ ਹੁਣ ਇਹਨੂੰ ਨਾ ਜ਼ਿਆਦਾ ਮੂੰਹ ਨਹੀਂ ਲਾਣਾ, ਇਹਨੂੰ ਨਾ ਕੋਸ਼ਿਸ਼ ਕਰ ਵੀ ਕੱਢ ਕਿਸੇ ਪਾਸੇ, ਫਿਰ ਆਪਾਂ ਤੇਰਾ ਨਾ ਦੂਜੇ ਬਾਰੇ ਸੋਚਾਂਗੇ।
ਮੰਮੀ ਕਿਸੇ ਵੇਲੇ ਨਾ ਮੈਨੂੰ ਇਹਦੇ ਵੱਲ ਵੇਖ ਕੇ ਤਰਸ ਆ ਜਾਂਦਾ ਕਿ ਪੇਕਿਆਂ ਨੇ ਵਾਰਨੀ ਨਹੀਂ ਤੇ ਸਹੁਰਿਆਂ ਨੇ ਰੱਖਣੀ ਨਹੀਂ।
ਮੇਰਾ ਤਾਂ ਨਾ ਇਹ ਦਿਲ ਕਰਦਾ ਕਿ ਮੁੰਡੇ ਨੂੰ ਕਹਿ ਕੇ ਨਾ ਮੈਂ ਇਹਦੀ ਗਿੱਚੀ ਮੜਵਾ ਦੇਵਾਂ, ਪਰ ਛੱਡ ਪਰੇ, ਐਵੇਂ ਕਾਹਦੇ ਲਈ ਪਾਪ ਕਰਨਾ।
ਮੰਮੀ ਜੇ ਸਵਰਨੇ ਭਾਜੀ ਨੇ ਅੰਦਰੇ ਅੰਦਰੇ ਇਹਨੂੰ ਕੁਛ ਕਰਤਾ ਤੇ ਕੁੜੀਆਂ ਆਪਾਂ ਨੂੰ ਸਾਂਭਣੀਆਂ ਪੈਣੀਆਂ।
ਕਿਉਂ, ਅਸੀਂ ਕਿਉਂ ਸਾਂਭਾਂਗੇ? ਸੁੱਟ ਆਵਾਂਗੇ ਇਹਦੇ ਨਾਨਕੇ, ਸਾਨੂੰ ਕੀ ਵਿਪਤਾ ਪਈ ਐ ਇਹਦੀ ਕੁੜੀਆਂ ਸਾਂਭਣ ਦੀ।
ਇਹ ਢੀਠ ਆ ਮੰਮੀ, ਇਹ ਛੇਤੀ ਘਰੋਂ ਨਹੀਂ ਨਿਕਲਦੀ। ਇਹਨੂੰ ਪਤਾ ਵੀ ਅੱਗੇ ਕਿਸੇ ਨੇ ਇਹਨੂੰ ਸਾਂਭਣਾ ਵੀ ਨਹੀਂ।
ਫੇਰ ਵੀ ਸਵਰਨੇ ਵੀਰੇ ਕਿੰਨਾ ਟਾਈਮ ਛਿੱਤਰ ਖਾ ਲੂਗੀ, ਆਖਰ ਕਿਸੇ ਟਾਈਮ ਤੇ ਪੈਰ ਪੱਟੂਗੀ।
ਜਾ ਪੁੱਤ, ਤੂੰ ਨਾ ਦੁਕਾਨ ਤੇ ਜਾ, ਮੈਂ ਨਾ ਗਰਮ ਗਰਮ ਰੋਟੀ ਬਣਾ ਕੇ ਨਾ ਤੇਰੇ ਦੁਕਾਨ ਤੇ ਹੀ ਲੈ ਕੇ ਆਨੀ ਆ।
ਮਾਤਾ, ਅੱਜ ਨਾ ਮੇਰਾ ਦੁਕਾਨ ਤੇ ਜਾਣ ਦਾ ਮਨ ਨਹੀਂ ਕਰ ਰਿਹਾ। ਅੱਜ ਨਾ ਮੈਂ ਕਿਸੇ ਨੂੰ ਮਿਲਣ ਜਾਣਾ ਹੈ ਤੇ ਉਹਦੀ ਫੋਨ ਦੀ ਵੇਟ ਕਰ ਰਿਹਾ।
ਏਦਾਂ ਕਰੋ ਵੀਰੇ, ਬਾਹਰ ਨਾ ਧੁੱਪ ਬਹੁਤ ਵਧੀਆ ਨਿਕਲੀ ਹੋਈ ਆ ਤੇ ਤੁਸੀਂ ਉੱਪਰ ਜਾ ਕੇ ਛੱਤ ਤੇ ਬੈਠ ਜਾਓ, ਰੋਟੀ ਮੈਂ ਲੈ ਕੇ ਆਉਣੀ ਆ।
ਚੱਲ ਠੀਕ ਆ ਫਿਰ।
ਲਵਪ੍ਰੀਤ, ਜਦੋਂ ਉਹਦੇ ਨਾਲ ਪਿਆਰ ਦੀਆਂ ਪੀਂਘਾਂ ਝੂਟਦਾ ਸੀ ਨਾ, ਉਦੋਂ ਇਹ ਮੇਰੇ ਅੜੀਕੇ ਨਹੀਂ ਆਇਆ। ਜੇ ਮੇਰੇ ਅੜੀਕੇ ਆਇਆ ਹੁੰਦਾ ਨਾ, ਤਾਂ ਮੈਂ ਤੇਰੇ ਵਰਗੀ ਕੋਈ ਚੱਜ ਦੀ ਲੈ ਕੇ ਆਣੀ ਸੀ।
ਚਲੋ ਮੰਮੀ ਜੀ, ਕਿਸਮਤ ਦੀਆਂ ਖੇਡਾਂ ਨੇ, ਹਰ ਇੱਕ ਘਰ 'ਚ ਮੇਰੇ ਜਿਹੀ ਨਿਮਾਣੀ ਜੀ ਨੂੰਹ ਨਹੀਂ ਨਾ ਹੁੰਦੀ।
ਉਹ ਮੈਂ ਤਾਂ ਮੋਤੀ ਪੁੰਨ ਕੀਤੇ ਸੀ ਜਿਹੜਾ ਮੈਨੂੰ ਤੇਰੇ ਵਰਗੀ ਨਿਮਾਣੀ ਨੂੰਹ ਮਿਲੀ ਆ।
ਮੈਂ ਵੀ ਤਾਂ ਫਿਰ ਮੋਤੀ ਪੁੰਨੀ ਕੀਤੇ ਨੇ ਜਿਹੜੀ ਮੈਨੂੰ ਨਿਮਾਣੀ ਜੀ ਸੱਸ ਮਿਲੀ ਏ।
ਮੇਰੀ ਸੁਣ ਲੈ ਗੱਲ, ਸਵਰਨੇ ਨੂੰ ਨਾ ਟਾਈਮ ਤੇ ਰੋਟੀ, ਟਾਈਮ ਤੇ ਕੱਪੜੇ ਧੋਤੇ, ਤੇ ਆਪਾਂ ਨਾ ਉਹਦੀ ਪੂਰੀ ਜੀ ਹਜ਼ੂਰੀ ਕਰਨੀ ਹੈ, ਜਿਹੜਾ ਨਾ ਮੁੰਡਾ ਸਾਡੇ ਅੜੀਕੇ ਰਵੇ। ਤੇ ਹੋਰ ਆਪਣੇ ਪੇਕੇ ਨਾ ਫੋਨ ਕਰ ਦੇ ਵੀ ਸਾਨੂੰ ਉਹਦੇ ਵਾਸਤੇ ਨਾ ਕੋਈ ਕੁੜੀ ਚਾਹੀਦੀ ਆ।
ਕੁੜੀਆਂ ਦੇ ਤੇ ਮੰਮੀ ਮੈਂ ਐ ਐ ਲਾਈਨ ਲਾ ਦੂੰਗੀ, ਬਸ ਇਹਨੂੰ ਘਰੋਂ ਕੱਢੋ।
ਮੰਮੀ, ਆਹ ਕੀ ਕਰੀ ਜਾਂਦੇ ਹੋ?
ਉਹ ਬਸ ਪੁੱਤ, ਮੈਂ ਨਾ ਪ੍ਰੈਕਟਿਸ ਕਰਦੀ ਸੀ, ਮੈਂ ਉਹਨੂੰ ਨਾ ਗੁੱਤੋਂ ਫੜ ਕੇ ਕਿੱਦਾਂ ਬਾਹਰ ਕੱਢਣਾ।
ਮੰਮੀ, ਐਡੀ ਕੁ ਗੁੱਤ ਹੁੰਦੀ, ਹੱਥ ਨਾ ਥੋੜਾ ਬੰਦ ਹੀ ਰੱਖੋ। ਮੰਮੀ, ਹੁਣ ਇੱਥੇ ਬੈਠ ਕੇ ਨਾ ਕੁਛ ਹੋਰ ਚੀਜ਼ਾਂ ਸੋਚੋ ਤੇ ਮੈਂ ਰੋਟੀ ਬਣਾ ਲਾਂ।
ਨਾ ਮੇਰੀ ਗੱਲ ਸੁਣੋ, ਨਹਾ ਧੋ ਕੇ ਤੁਸੀਂ ਇੱਥੇ ਤਿਆਰ ਹੋ ਕੇ ਖੜ ਗਏ ਹੋ, ਰੋਟੀ ਬਣੀ ਪਈ ਹੈ, ਆ ਕੇ ਖਾ ਲਓ।
ਮਨ ਜਿਹਾ ਨਹੀਂ ਹੈਗਾ ਅੱਜ ਖਾਣ ਦਾ।
ਚਲੋ ਠੀਕ ਹੈ, ਜਦੋਂ ਮਨ ਹੋਊਗਾ ਨਾ ਫਿਰ ਦੱਸ ਦਿਓ ਵੀ ਕਿੱਦਾਂ ਕਰਨਾ ਹੈ। ਕੀ ਹੋ ਗਿਆ? ਕੋਈ ਜਵਾਬ ਤਾਂ ਦਿਓ, ਕਿਹੜੀ ਸੋਚ 'ਚ ਪੈ ਗਏ?
ਤੈਨੂੰ ਪਤਾ, ਜਦੋਂ ਮੰਮੀ ਹੁੰਦੇ ਸੀ ਨਾ, ਤੇ ਮੰਮੀ ਨੂੰ ਮੈਂ ਕਹਿੰਦਾ ਸੀਗਾ ਮਨ ਨਹੀਂ ਹੈਗਾ ਰੋਟੀ ਖਾਣ ਦਾ, ਤੇ ਮਾਤਾ ਜ਼ਬਰਦਸਤੀ ਰੋਟੀ ਖਵਾ ਦਿੰਦੀ ਸੀ। ਮਾਂ, ਪਾਣੀ ਦੇਈਂ ਗਲਾਸ।
ਰੋਟੀ ਲਿਆ ਦੇਵਾਂ, ਖਾ ਲੈ।
ਮਨ ਨਹੀਂ ਹੈਗਾ, ਮੈਂ ਨਹੀਂ ਖਾਣੀ ਰੋਟੀ।
ਮਨ ਨੇ ਥੋੜੀ ਖਾਣੀ ਏ, ਢਿੱਡ ਨੇ ਖਾਣੀ ਏ। ਬਣੀ ਪਈ ਏ, ਮੈਂ ਲਿਆ ਰਹੀ ਆ। ਖਾ ਲੈ, ਫੜ ਰੋਟੀ ਖਾ ਲੈ।
ਨਹੀਂ ਮਨ ਹੈਗਾ।
ਰੋਟੀ ਖਾ ਲੈ ਆਰਾਮ ਨਾਲ। ਕਿਹੜੀ ਗੱਲੋਂ ਨਹੀਂ ਖਾਣੀ ਐ, ਮੈਨੂੰ ਤੂੰ ਦੱਸ ਕੀ ਹੋ ਗਿਆ?
ਜੀ ਮਾਂ 'ਚ ਤੇ ਘਰ ਵਾਲੀ 'ਚ ਫਰਕ ਤਾਂ ਹੁੰਦਾ ਹੀ ਆ। ਮਾਂ ਨੂੰ ਨਾ ਆਪਣੇ ਢਿੱਡੇ ਜੰਮੇ ਬੱਚਿਆਂ ਦਾ ਸਭ ਦਾ ਪਤਾ ਹੁੰਦਾ ਕਿ ਕਿਹਨੂੰ ਕਿਹੜੇ ਟਾਈਮ ਤੇ ਕਿਸ ਚੀਜ਼ ਦੀ ਲੋੜ ਹੈ ਤੇ ਉਹਨੇ ਮਿੰਟ 'ਚ ਹਾਜ਼ਰ ਕਰ ਦੇਣੀ ਹੁੰਦੀ। ਤੇ ਜਦੋਂ ਉਹ ਘਰ ਵਾਲੀ ਹੈ ਵਿਆਹ ਕੇ ਆਂਦੀ ਹੈ ਨਾ, ਉਹਨੂੰ ਹੌਲੀ ਹੌਲੀ ਨਾ ਹਰੇਕ ਨੂੰ ਸਮਝਣ ਨੂੰ ਟਾਈਮ ਲੱਗਦਾ ਆ, ਤੇ ਜਦੋਂ ਉਹ ਸਾਰਿਆਂ ਨਾਲ ਵਿਚਰਦੀ ਹੈ ਫਿਰ ਜਾ ਕੇ ਉਹਦਾ ਭੇਤ ਪੈਂਦਾ ਵਾ।
ਹੂੰ, ਗੱਲ ਤਾਂ ਤੇਰੀ ਠੀਕ ਆ। ਮਾਤਾ ਵੀ ਨਾ ਗਲਤ ਸਟੈਪ ਚੱਕ ਗਈ ਜਿਹੜਾ ਘਰੋਂ ਚਲੀ ਗਈ। ਬੜਾ ਕੁਝ ਹੋ ਜਾਂਦਾ ਘਰਾਂ ਦੇ ਵਿੱਚ, ਐ ਘਰੋਂ ਭੱਜੀ ਦਾ ਥੋੜੀ ਹੁੰਦਾ। ਗਲਤ ਕੀਤਾ ਯਾਰ ਮਾਤਾ ਨੇ।
ਜੀ ਤੁਹਾਨੂੰ ਵੀ ਪਤਾ ਆ, ਇਸ ਘਰ ਦੇ ਵਿੱਚ ਨਾ ਨਿੱਕੀ ਨਿੱਕੀ ਗੱਲ ਦਾ ਕਿੰਨਾ ਕਲੇਸ਼ ਹੁੰਦਾ ਸੀਗਾ। ਕੁਛ ਮੰਮੀ ਨੂੰ ਇਸ ਘਰ ਦੀਆਂ ਟੈਨਸ਼ਨਾਂ ਵੀ ਸੀਗੀਆਂ ਤੇ ਕੁਛ ਕਿਰਨ ਦਾ ਜਿਹੜਾ ਸਟੈਪ ਚੱਕਿਆ ਹੋਇਆ ਨਾ, ਉਹ ਜ਼ਿਆਦਾ ਪ੍ਰੈਸ਼ਰਾਈਜ਼ ਹੋ ਗਈ, ਤਾਂ ਬਸ ਸਾਨੂੰ ਵੀ ਨਹੀਂ ਪਤਾ ਲੱਗਾ ਮੰਮੀ ਕਿਹੜੇ ਵੇਲੇ ਘਰੋਂ ਨਿਕਲ ਗਏ।
ਚੱਲ ਵੀ ਰਾਜੇ, ਚੱਲੀਏ ਫੈਕਟਰੀ ਦਾ। ਮੈਂ ਤੈਨੂੰ ਕੰਮ ਸਮਝਾ ਕੇ ਫਿਰ ਮੈਂ ਅੱਗੇ ਜਾਣਾ, ਸੌਦਾ ਆਇਆ ਕੋਈ।
ਭਾਜੀ, ਜੇ ਤੁਸੀਂ ਅੱਜ ਕੰਮ ਕਰਦਾ ਸਭ ਕੁਝ ਦੇਖ ਲਓ ਤਾਂ, ਕਿਉਂਕਿ ਮੈਨੂੰ ਪਤਾ ਆ ਇਹਨਾਂ ਦਾ ਨਾ ਅੱਜ ਮਨ ਨਹੀਂ ਹੈਗਾ, ਇਹ ਨਾ ਅੱਜ ਮੰਮੀ ਨੂੰ ਕੁਝ ਜ਼ਿਆਦਾ ਯਾਦ ਕਰੀ ਜਾਂਦੇ ਨੇ।
ਰਾਧਿਕਾ, ਮੰਮੀ ਦੀ ਯਾਦ ਮੈਨੂੰ ਵੀ ਆਉਂਦੀ ਹੈ। ਹੁਣ ਮੰਮੀ ਦੀ ਗਲਤੀ ਆ ਜਿਹੜੀ ਮੰਮੀ ਘਰੋਂ ਚਲੇ ਗਈ, ਹੁਣ ਕੰਮ ਕਾਰ ਵੀ ਤਾਂ ਦੇਖਣਾ ਨਾ।
ਭਾਜੀ, ਮਾਤਾ ਨੂੰ ਆਪਾਂ ਕਿੱਥੇ ਕਿੱਥੇ ਨਹੀਂ ਲੱਭਿਆ, ਕਿਹੜਾ ਮੰਦਿਰ ਕਿਹੜਾ ਗੁਰਦੁਆਰਾ ਨਹੀਂ ਛਾਣ ਮਾਰਿਆ, ਪਰ ਮਾਤਾ ਕਿਤੇ ਨਹੀਂ ਲੱਭੀ। ਹੁਣ ਮਾਂ ਦੀ ਯਾਦ ਤਾਂ ਆਉਂਦੀ ਹੋਈ ਹੈ ਨਾ। ਹੁਣ ਇੱਕ ਗੱਲ ਨਹੀਂ ਸਮਝ ਆ ਰਹੀ ਵੀ ਕਿਰਨ ਦੀ ਜੇ ਬਾਹਰ ਲਵ ਸਟੋਰੀ ਚੱਲਦੀ ਹੋਈ ਪਈ ਸੀ, ਤੂੰ ਸਾਡੇ ਨਾਲ ਆ ਕੇ ਬਹਿ ਕੇ ਗੱਲ ਕਰ ਲੈਂਦੀ। ਜੇ ਮੁੰਡਾ ਚੰਗਾ ਹੁੰਦਾ ਤੇ ਆਪਾਂ ਤੈਨੂੰ ਤੋਰ ਦਿੰਦੇ, ਹੁਣ ਵੀ ਤਾਂ ਉੱਥੇ ਹੀ ਰਹਿਣੀ ਪਈ ਆ। ਚੱਕਰ ਇਹ ਆ ਕਿ ਹਰਦੀਪ ਭਾਬੀ ਨੇ ਜਿਹੜੇ ਨਾ ਮੰਮੀ ਨੂੰ ਤਾਨੇ ਮਿਹਣੇ ਮਾਰੇ ਨਾ, ਉਹ ਚੀਜ਼ ਤੇ ਮੰਮੀ ਜ਼ਿਆਦਾ ਗਈ ਹੈ।
ਕੰਨ ਨਾ ਮੇਰੇ ਬਹੁਤ ਤੇਜ਼ ਆ, ਮੈਂ ਸੁਣਿਆ ਮੇਰੀਆਂ ਤਾਰੀਫਾਂ ਹੋ ਰਹੀਆਂ ਨੇ।
ਰੀਫਾਂ ਕੇ ਗਾਂ ਤੁਹਾਡੇ ਪੁੱਲ ਬੰਨੇ ਮੈਂ ਭਾਬੀ। ਭਾਈ ਸਮਝਾਓ ਮਾਤਾ ਨੂੰ ਨਾ, ਤਾਨੇ ਮਿਹਣੇ ਤੁਸੀਂ ਮਾਰੇ ਆ ਤਾਂ ਮਾਤਾ ਇਸ ਘਰ ਚੋਂ ਗਈ ਆ, ਨਹੀਂ ਤਾਂ ਮਾਤਾ ਜਾਂਦੀ ਸੀ ਕਿਤੇ?
ਚੱਲ ਜਾ ਕੇ ਕੰਮ ਕਾਰ ਕਰ ਆਪਦਾ, ਵਿੱਚ ਹਰੇਕ ਗੱਲ 'ਚ ਛਿੰਝ ਜੀ ਪਾਉਣ ਨਾ ਆਇਆ ਕਰ।
ਨਾ ਮੈਂ ਕੀ ਛਿੰਝ ਜੀ ਪਾਈ ਜਾਨੀ ਆ? ਤੁਹਾਡੇ ਸਾਹਮਣੇ ਦੇਖ ਲਓ, ਮੇਰੇ ਤੇ ਤੁਹਮਤਾਂ ਲਾਈ ਜਾਂਦੇ ਨੇ। ਨਾ ਮੈਂ ਤੇਰੀ ਮਾਂ ਨੂੰ ਕੀ ਕਹਤਾ ਵੇ?
ਨਾ ਦੀਦੀ, ਤੇ ਮਾੜਾ ਕੀ ਕਿਹਾ ਉਹਨਾਂ ਨੇ? ਸਹੀ ਤਾਂ ਕਿਹਾ। ਇੰਨਾ ਤਾਂ ਨਾ ਆਂਢ ਗੁਆਂਢ ਨਹੀਂ ਸੀ ਦੁਖੀ ਕਰਦਾ ਜਿੰਨਾ ਤੁਸੀਂ ਦਿਨ ਰਾਤ ਮਿਹਣੇ ਮਾਰ-ਮਾਰ ਮੰਮੀ ਨੂੰ ਦੁਖੀ ਕੀਤਾ ਹੋਇਆ ਸੀ। ਬਾਰ-ਬਾਰ ਗੱਲਾਂ ਦੇ ਸਵਾਦ ਲੈਂਦੇ ਸੀ, ਹਾਂਜੀ ਤੁਹਾਡੀ ਧੀ ਭੱਜ ਗਈ, ਫੋਨ ਆਂਦਾ ਕੋਈ ਕਿ ਨਹੀਂ, ਕੀ ਹੋਇਆ, ਕਿੱਦਾਂ ਵਸਦੀ ਪਈ ਆ, ਉਹਨਾਂ ਨੂੰ ਕੀ ਪਤਾ।
ਤੁਸੀਂ ਨਾ ਏਦਾਂ ਕਰੋ, ਤਿੰਨੋਂ ਜਾਣੇ ਜਾਓ, ਡਾਂਗ ਲੈ ਕੇ ਆਓ, ਆ ਮੇਰਾ ਸਿਰ ਖੋਲ ਦੋ। ਕਿੱਦਾਂ ਟੁੱਟ ਕੇ ਮੇਰੇ ਤਿੰਨੋਂ ਜਾਣੇ ਗਲ ਪਏ ਆ।
ਹੂੰ। ਦੇਖਿਆ ਭਾਬੀ, ਇਹਨੇ ਤੁਹਾਨੂੰ ਮਾੜੀ ਜੀ ਗੱਲ ਕਹੀ ਤਾਂ ਤੁਹਾਨੂੰ ਕਿੱਡਾ ਮਿਰਚਾਂ ਲੜੀਆਂ ਨੇ। ਮੇਰੀ ਮਾਂ ਨੂੰ ਤੁਸੀਂ ਚੌਵੀ ਘੰਟੇ ਤਾਨੇ ਮਿਹਣੇ ਮਾਰਦੇ ਸੀ, ਤੇਰੀ ਧੀ ਘਰੋਂ ਭੱਜ ਗਈ, ਤੇਰੀ ਧੀ ਘਰੋਂ ਭੱਜ ਗਈ। ਹਾਂ, ਜੇ ਮੇਰੀ ਭੈਣ ਘਰੋਂ ਭੱਜ ਗਈ ਸੀ, ਅਸੀਂ ਉਹਦੇ ਨਾਲ ਸਾਰੇ ਰਿਸ਼ਤੇ ਖਤਮ ਕਰ ਤਾਂ ਦਿੱਤੇ ਸੀ, ਫੇਰ ਤੁਸੀਂ ਮੇਰੀ ਮਾਂ ਨੂੰ ਦੁਖੀ ਕਿਉਂ ਕਰਦੇ ਸੀ?
ਨਾ ਬੇਟਾ ਜੀ, ਜਦੋਂ ਮੈਂ ਜਾਂਦੀ ਸੀ ਨਾ ਬਾਹਰ ਰਾਸ਼ਨ ਪਾਣੀ ਲੈਣ ਜਾਂ ਉਦਾਂ ਬਾਹਰ ਜਾਂਦੀ ਸੀ, ਤਾਂ ਸਾਰੇ ਲੋਕੀ ਕਹਿੰਦੇ ਸੀ ਕਿ ਤੇਰੀ ਨਨਾਣ ਭੱਜ ਗਈ, ਭੱਜ ਗਈ ਨਨਾਣ ਤੇਰੀ। ਤਾਂ ਮੈਨੂੰ ਦੱਸ ਵੀ ਮੈਂ ਕਿੰਨੀ ਬੇਇੱਜ਼ਤੀ ਮਹਿਸੂਸ ਕਰਦੀ ਸੀ।
ਚੱਲ ਹਰਦੀਪ, ਮਾੜੀ ਮਾੜੀ ਗੱਲ ਤੇ ਨਾ ਬਹਿਸਿਆ ਕਰੋ। ਚਾਰ ਤਾਂ ਜੀ ਆਪਾਂ ਘਰ 'ਚ, ਲੋਕੀ ਤਮਾਸ਼ਾ ਦੇਖਦੇ ਆ।
ਪਹਿਲਾਂ ਕਿਰਨ ਨੇ ਘਰੋਂ ਭੱਜ ਕੇ ਵਿਆਹ ਕਰਾਇਆ ਤਾਂ ਲੋਕਾਂ ਨੇ ਤਮਾਸ਼ਾ ਦੇਖਿਆ ਆਪਣਾ, ਫਿਰ ਕੁੜੀ ਦੇ ਦੁੱਖ ਨੂੰ ਲੈ ਕੇ ਮਾਤਾ ਜੀ ਚਲੇ ਗਏ ਤਾਂ ਲੋਕਾਂ ਨੇ ਤਮਾਸ਼ਾ ਦੇਖਿਆ, ਤਾਂ ਹੁਣ ਇਹ ਸਾਰੇ ਜਾਣੇ ਮੇਰਾ ਤਮਾਸ਼ਾ ਬਣਾਉਂਦੇ ਪਏ ਆ।
ਭਾਬੀ ਜੀ, ਕਿਰਨ ਜਦੋਂ ਘਰੋਂ ਭੱਜੀ ਸੀ ਨਾ, ਉਸ ਤੋਂ ਬਾਅਦ ਡੇਢ ਸਾਲ ਮਾਂ ਇਸ ਘਰ 'ਚ ਹੀ ਰਹੀ ਆ ਕਿ ਕਿਰਨ ਗਈ ਸੀ ਤੇ ਨਾਲ ਹੀ ਮੰਮੀ ਚਲੀ ਗਈ। ਤੁਸੀਂ ਮਾਂ ਦਾ ਜੀਣਾ ਦੁੱਭਰ ਕੀਤਾ ਸੀਗਾ, ਮਾਂ ਤਾਂ ਗਈ ਆ। ਇਹ ਗੱਲ ਚੰਗੀ ਤਰ੍ਹਾਂ ਭਾਜੀ ਵੀ ਜਾਣਦੇ ਆ, ਰਾਧਿਕਾ ਵੀ ਜਾਣਦੀ ਆ ਤੇ ਮੈਂ ਵੀ ਜਾਣਦਾ, ਤੇ ਤੁਸੀਂ ਵੀ ਅੰਦਰੋਂ ਅੰਦਰੀ ਇਹ ਗੱਲ ਚੰਗੀ ਤਰ੍ਹਾਂ ਜਾਣਦੇ ਹੋ ਕਿ ਤੁਹਾਡੇ ਕਰਕੇ ਹੀ ਮੰਮੀ ਘਰੋਂ ਗਈ ਆ। ਇਸ ਗੱਲ ਤੋਂ ਭੱਜੋ ਨਾ, ਇਹ ਇਲਜ਼ਾਮ ਤੁਹਾਨੂੰ ਆਪਣੇ ਸਿਰ ਲੈਣਾ ਹੀ ਪੈਣਾ।
ਮੈਂ ਤਾਂ ਨਾ ਹੁਣ ਇਹੀ ਚਾਹੁੰਦੀ ਆ ਕਿ ਅਸੀਂ ਨਾ ਆਪਸ 'ਚ ਰਲ ਮਿਲ ਕੇ ਰਹੀਏ ਤੇ ਮੰਮੀ ਨੂੰ ਲੱਭਣ ਦੀ ਕੋਸ਼ਿਸ਼ ਕਰੀਏ, ਤੇ ਜੇ ਕੋਸ਼ਿਸ਼ ਕਰਾਂਗੇ ਨਾ ਆਪਣੇ ਮਨ ਲਾ ਕੇ ਤੇ ਮੰਮੀ ਲੱਭਣਗੇ ਵੀ ਜ਼ਰੂਰ, ਤੇ ਉਹਨਾਂ ਨੂੰ ਲੱਭ ਕੇ ਇਸ ਘਰ ਦੇ ਵਿੱਚ ਕੋਈ ਟੈਨਸ਼ਨ ਨਾ ਦਈਏ।
ਦੋਨੇ ਭਾਈਆਂ ਨੂੰ ਨਾ ਚਾਰ ਸਾਲ ਹੋ ਗਏ ਲੱਭਦਿਆਂ ਨੂੰ, ਅਖਬਾਰਾਂ ਤੇ ਵੀ ਫੋਟੋਆਂ ਛਪਾ ਦਿੱਤੀਆਂ ਤੇ ਸਾਰੇ ਰਿਸ਼ਤੇਦਾਰਾਂ ਦੇ ਵਿੱਚ ਵੀ ਲੱਭਿਆ ਏ, ਤੇ ਜਿਹੜੇ ਉਦੋਂ ਦੇ ਨਹੀਂ ਲੱਭ ਰਹੇ ਤਾਂ ਹੁਣ ਕੀ ਲੱਭਣਗੇ?
ਭਾਬੀ, ਤੁਹਾਡੀਆਂ ਗੱਲਾਂ ਤੋਂ ਤਾਂ ਐਂ ਹੀ ਲੱਗਦਾ ਕਿ ਮੇਰੀ ਮਾਂ ਲੱਭੇ ਹੀ ਨਾ। ਪਹਿਲਾਂ ਤੁਹਾਡਾ ਕਿਰਨ ਨਾਲ ਕਲੇਸ਼ ਸੀਗਾ, ਕੁਆਰੇ ਹੁੰਦੇ ਤੁਸੀਂ ਕਿਰਨ ਨੂੰ ਨਹੀਂ ਇੱਥੇ ਜਰਿਆ। ਜਦੋਂ ਉਹ ਚਲੀ ਗਈ ਫਿਰ ਤੁਸੀਂ ਮੰਮੀ ਨਾਲ ਕਲੇਸ਼ ਪਾ ਲਿਆ, ਫਿਰ ਮਾਤਾ ਚਲੀ ਗਈ। ਹੁਣ ਤੁਸੀਂ ਸਾਡੇ ਦੋਨਾਂ ਨਾਲ ਕਲੇਸ਼ ਪਾਉਣਾ ਚਾਹੁੰਦੇ ਹੋ। ਤੁਹਾਡੀ ਕਿਤੇ ਇਹ ਸੋਚ ਤਾਂ ਨਹੀਂ ਅਸੀਂ ਵੀ ਚੱਲ ਜਾਈਏ?
ਅਕਲ ਕਰ ਲਓ ਅਕਲ, ਤੁਹਾਡੇ ਸਾਹਮਣੇ ਦੇਖ ਲਓ ਕਿੰਨੀਆਂ ਮੇਰੇ ਤੇ ਤੁਹਮਤਾਂ ਲਾਉਂਦਾ ਪਿਆ, ਤੁਹਾਨੂੰ ਕੁਝ ਪਤਾ ਨਹੀਂ ਲੱਗਦਾ ਪਿਆ?
ਜੇ ਮੈਂ ਏਦਾਂ ਝਟਕਾ ਮਾਰਿਆ ਨਾ, ਤੇਰਾ ਕੁਛ ਹਿੱਲ ਜਾਣਾ। ਚੱਲ ਚੱਲ ਯਾਰ, ਚੱਲੀਏ।
ਇਹ ਕੁੜੀਏ, ਤੈਨੂੰ ਕੀ ਹੋ ਗਿਆ? ਲੇਟੀ ਲੇਟੀ ਕਿੱਧਰ ਨੂੰ ਤੁਰ ਗਈ? ਪੱਕਾ ਬਾਹਰ ਟਿੱਕੀਆਂ ਵਾਲਾ ਭਾਈ ਆਇਆ ਹੋਣਾ, ਤਾਂ ਹੀ ਇਹਨੂੰ ਆਵਾਜ਼ ਆ ਗਈ। ਹਾਂਜੀ ਮੈਡਮ, ਆਇਆ ਨੀ ਟਿੱਕੀਆਂ ਵਾਲਾ ਭਾਈ ਤੁਹਾਡਾ?
ਨਹੀਂ ਮੰਮੀ, ਆਇਆ ਨਹੀਂ। ਭੁੱਖ ਵੀ ਲੱਗੀ ਹੋਈ ਹੈ, ਕੁਛ ਬਣਾ ਦਿਓ।
ਪੁੱਤ, ਬਾਹਰ ਨਾ ਸੱਸਾਂ ਨੂੰਹਾਂ ਬੈਠੀਆਂ ਹੋਈਆਂ, ਜੇ ਮੈਂ ਗਈ ਨਾ ਫਿਰ ਕਲੇਸ਼ ਪੈ ਜਾਊਗਾ। ਤੂੰ ਜਾ, ਜਾ ਕੇ ਫਰੂਟ ਲੈ ਆ ਆਪਣੇ ਵਾਸਤੇ ਤੇ ਰਹਿਮਤ ਵਾਸਤੇ ਦੁੱਧ ਲੈ ਆ।
ਮੰਮੀ, ਜੇ ਮੈਂ ਉੱਧਰ ਗਈ ਨਾ ਤੇ ਪਾਪਾ ਖੜੇ ਹੋਗੇ, ਮੈਨੂੰ ਡਰ ਬੜਾ ਲੱਗਦਾ ਹੈ।
ਤੇਰਾ ਡੈਡੀ ਹੈ, ਹਊਆ ਨਹੀਂ ਹੈ ਜੋ ਤੈਨੂੰ ਖਾ ਜਾਊਗਾ। ਜਾ।
ਮੰਨਿਆ ਕਰੋ, ਮੈਂ ਨਹੀਂ ਆਣਾ, ਤੁਸੀਂ ਜਾਓ।
ਤੈਨੂੰ ਵੀ ਭੁੱਖ ਲੱਗੀ ਹੋਈ, ਜੇ ਰਹਿਮਤ ਉੱਠ ਗਈ ਨਾ ਉਹਨੂੰ ਵੀ ਭੁੱਖ ਲੱਗ ਜਾਣੀ। ਤੂੰ ਕੀ ਜਾਣੀ ਹੈ, ਉਹ ਵੀ ਦੁੱਧ ਤੋਂ ਬਿਨਾਂ ਰਵੇ।
ਉਹ ਨਾ ਨਾ, ਇਹਦੇ ਲਈ ਤਾਂ ਮੈਂ ਸਾਰਿਆਂ ਨਾਲ ਲੜੂੰਗੀ। ਹੁਣੇ ਲੈ ਕੇ ਆਈ ਦੁੱਧ।
ਉਹ ਲਾਪਰੀ ਆ ਜਾ ਛੇਤੀ, ਮੈਂ ਕੱਲੀ ਓ ਖੇਡੀ ਜਾਨੀ ਦੋਨੋਂ ਪਾਸੇ।
ਦਾਦੀ, ਕੁਛ ਹੈਗਾ ਖਾਣ ਲਈ? ਮੈਨੂੰ ਭੁੱਖ ਲੱਗੀ ਆ।
ਉਹ ਮੈਨੂੰ ਨੀ ਪਤਾ, ਜਾ ਕੇ ਰਸੋਈ 'ਚ ਦੇਖ ਲੈ। ਉਹ ਦੇ ਆਈ ਤੂੰ ਸਵਰਨੇ ਨੂੰ ਰੋਟੀ? ਉਹਨੂੰ ਪੁੱਛ ਲੈਣਾ ਸੀ, ਹੋਰ ਤਾਂ ਨੀ ਚਾਹੀਦੀ?
ਨਹੀਂ ਨਹੀਂ ਮੰਮੀ, ਵੀਰਾ ਕਹਿੰਦਾ ਬਸ ਦੋ ਹੀ ਠੀਕ ਆ। ਤੇ ਬਾਕੀ ਤੁਸੀਂ ਇਹਨੂੰ ਰਸੋਈ 'ਚ ਕਾਹਦੇ ਲਈ ਭੇਜਿਆ?
ਉਹ ਕੁਛ ਨੀ, ਕਹਿੰਦੀ ਭੁੱਖ ਲੱਗੀ ਐ, ਮੈਂ ਕਿਹਾ ਰਸੋਈ 'ਚ ਦੇਖ ਲੈ ਕੁਛ ਪਿਆ ਤਾਂ।
ਮੰਮੀ, ਏਕਮ ਵਾਸਤੇ ਨਾ ਮੈਂ ਰਸੋਈ 'ਚ ਬਿਸਕੁਟ ਦਾ ਪੈਕਟ ਰੱਖਿਆ ਤੇ ਇਹਨੇ ਉਹੀ ਚੱਕਣਾ, ਇਹਨੂੰ ਮੈਂ ਦੱਸਦੀ ਆ।
ਮੈਂ ਤੇ ਰਹਿਮਤ ਬਿਸਕੁਟ ਖਾ ਲਾਂਗੇ। ਲੈ ਹੁਣ ਤਾਂ ਔਰੇਂਜ ਵੀ ਲੱਭ ਗਿਆ, ਮੰਮੀ ਲਈ ਵੀ ਲੈ ਜੂੰਗੀ।
ਚੰਗਾ ਲੱਗੂਗਾ ਜੇ ਮੈਂ ਤੇਰੇ ਹੱਥੋਂ ਖਾਣ ਵਾਲੀਆਂ ਚੀਜ਼ਾਂ ਖਾਊਂਗੀ? ਆ ਜਿਹੜਾ ਇਹ ਬਿਸਕੁਟ ਤੂੰ ਫੜਿਆ ਨਾ, ਇਹ ਏਕਮ ਵਾਸਤੇ ਆ ਤੇ ਔਰੇਂਜ ਮੇਰੇ ਲਈ।
ਮੈਨੂੰ ਤੇ ਰਹਿਮਤ ਤੋਂ ਭੁੱਖ ਲੱਗੀ ਸੀਗੀ ਤੇ ਮੈਂ ਫਰਿੱਜ 'ਚ ਦੇਖਿਆ ਦੁੱਧ ਤਾਂ ਹੈ ਨਹੀਂ ਤੇ ਬਿਸਕੁਟ ਹੀ ਚੱਕ ਲਿਆ।
ਕੀ ਗੱਲ, ਮੇਰੀਆਂ ਬਿਸਕੁਟ ਵਾਲੀਆਂ ਫੈਕਟਰੀਆਂ ਲੱਗੀਆਂ ਨੇ ਜਿਹੜੇ ਤੁਹਾਨੂੰ ਮੈਂ ਬਿਸਕੁਟ ਵਾਲੇ ਪੈਕਟ ਦੇਈ ਜਾਵਾਂ? ਦੋ ਘੰਟੇ ਸਕੂਲੇ ਚੱਲ ਜਿਆ ਕਰ।
ਚਾਚੀ, ਫੇਰ ਕੀ ਹੋ ਗਿਆ ਜੇ ਮੈਂ ਪੈਕਟ ਲੈ ਲਿਆ? ਤੁਸੀਂ ਏਕਮ ਨੂੰ ਹੋਰ ਲਿਆ ਦਿਓ।
ਜੋ ਕੁਝ ਵੀ ਪਿਆ ਹੁੰਦਾ ਤੂੰ ਤੇ ਤੇਰੀ ਮਾਂ ਦਬੱਲੀ ਰੱਖਦੀਆਂ ਜੇ, ਏਕਮ ਵਾਸਤੇ ਰਹਿਣ ਕੀ ਦਿੰਦੀਆਂ ਜੇ?
ਐਲੋ ਚਾਚੀ, ਰੱਖ ਲਓ। ਮੈਨੂੰ ਬਸ ਇਹ 'ਚੋਂ ਚਾਰ ਕੁ ਬਿਸਕੁਟ ਦੇ ਦਿਓ, ਮੈਂ ਆਪਣੀ ਰਹਿਮਤ ਵਾਸਤੇ ਲੈ ਕੇ ਜਾਣੀ ਆ।
ਪੈਕਟ ਖੋਲਿਆ ਨਾ ਤੇ ਬਿਸਕੁਟ ਸਲਾਬ ਜਾਣੇ ਜਦੋਂ ਤੱਕ ਏਕਮ ਨੇ ਆਉਣਾ। ਤੂੰ ਜਾ ਕੇ ਦੁਕਾਨ ਤੋਂ ਲੈ ਆ।
ਫਿਰ ਕੀ ਹੋਇਆ ਚਾਚੀ, ਏਕਮ ਤਾਂ ਬੋਲ ਕੇ ਵੀ ਦੱਸ ਸਕਦਾ ਆ ਕਿ ਮੈਨੂੰ ਭੁੱਖ ਲੱਗੀ ਆ, ਪਰ ਮੇਰੀ ਭੈਣ ਤਾਂ ਨਹੀਂ ਦੱਸ ਸਕਦੀ ਨਾ ਮੈਨੂੰ ਭੁੱਖ ਲੱਗੀ ਆ।
ਢੀਠ ਆ ਮਾਂ ਵਾਂਗੂ, ਚੀਜ਼ ਲੈ ਕੇ ਹੀ ਮੰਨੇਗੀ।
ਕੋਈ ਨਹੀਂ ਚਾਚੀ, ਆ ਮੈਨੂੰ ਨਾ ਦਿਓ, ਜੇ ਮਾੜਾ ਜਿਹਾ ਦੁੱਧ ਹੈਗਾ ਤੇ ਰਹਿਮਤ ਵਾਸਤੇ ਲਈ ਦੇ ਦਿਓ।
ਜਾ ਜਾ ਕੇ ਬਾਹਰ ਖੜ, ਮੈਂ ਦਿੰਨੀ ਆ ਦੁੱਧ। ਡੋਸ ਡੋਸ ਨਾ ਕਰ ਇੱਥੇ ਖੜੀ, ਫਿਰ ਮੈਂ ਦੁੱਧ ਵੀ ਨਹੀਂ ਦੇਣਾ।
ਨਾ ਨਾ ਚਾਚੀ, ਰੋਂਦੀ ਨਹੀਂ, ਮੈਨੂੰ ਦੁੱਧ ਦੇ ਦਿਓ।
ਆ ਲੈ ਫੜ, ਪੂਰਾ ਦੁੱਧ ਦਾ ਗਲਾਸ ਭਰ ਕੇ ਦਿੱਤਾ, ਭਾਵੇਂ ਵਿੱਚੋਂ ਤੂੰ ਵੀ ਪੀ ਲਈ। ਨਾਲੇ ਜੇ ਦੁਬਾਰਾ ਰਸੋਈ 'ਚ ਵੜਨਾ ਤੇ ਮੈਨੂੰ ਪੁੱਛ ਕੇ ਵੜਨਾ, ਚਾਹੇ ਮੈਂ ਜਿੱਥੇ ਮਰਜ਼ੀ ਹੋਵਾਂ।
ਚਾਚੀ, ਮੈਂ ਤਾਂ ਰਹਿਮਤ ਦੁੱਧ ਪੀ ਲਾਂਗੇ, ਮੰਮੀ ਲਈ ਔਰੇਂਜ ਦੇ ਦਿਓ।
ਖੜ ਜਾ।
ਲੈ ਫੜ।
ਮੰਮੀ, ਇਹ ਲਓ ਤੁਹਾਡੇ ਲਈ ਔਰੇਂਜ ਤੇ ਰਹਿਮਤ ਲਈ ਦੁੱਧ। ਮੰਮੀ, ਕੀ ਹੋਇਆ? ਦੁੱਧ ਕੁਛ ਹੈਗਾ ਇਹਦੇ ਵਿੱਚ?
ਇਹ ਦੁੱਧ ਤੇਰੀ ਚਾਚੀ ਨੇ ਦਿੱਤਾ ਨਾ? ਤੂੰ ਨਾ ਇੱਥੇ ਬਹਿ ਕੇ ਔਰੇਂਜ ਖਾ ਲੈ, ਮੈਂ ਰਹਿਮਤ ਵਾਸਤੇ ਨਾ ਦੁੱਧ ਕੋਸਾ ਕਰ ਲਿਆਵਾਂ।
ਇੱਥੇ ਹੀ ਰੱਖ ਦਿੰਨੀ ਆ, ਮੁੜ ਕੇ ਮਾਂ ਦੀ ਧੀ ਨੇ ਆਣ ਕੇ ਫੇਰ ਚੱਕ ਲੈਣਾ ਵਾ।
ਸ਼ਰਮ ਕਰ ਲੈ ਸ਼ਰਮ, ਆਪਣੇ ਵਿੱਚ ਜੋ ਮਰਜ਼ੀ ਚੱਲਦਾ ਹੋਵੇ, ਬੱਚਿਆਂ ਵਿੱਚ ਫਰਕ ਕਾਹਤੋਂ ਕਰਦੀ ਐ?
ਜਦੋਂ ਇਸ ਘਰ ਦੀ ਮੁੱਢ ਮੰਮੀ ਆ, ਜੇ ਉਹਨਾਂ ਨੇ ਫਰਕ ਸ਼ੁਰੂ ਕਰਤਾ ਤੇ ਮੈਂ ਕੌਣ ਹੁੰਨੀ ਆ?
ਦੁੱਧ ਵਿੱਚ ਪਾਣੀ ਪਾ ਕੇ ਦੇਈ ਜਾਨੀ ਐ, ਤੇਰੇ ਵਾਸਤੇ ਚੰਗੀ ਗੱਲ ਐ?
ਅਹਿਸਾਨ ਮੰਨ, ਇਹ ਦੇ ਤਾ ਵਾ, ਨਹੀਂ ਤੇ ਤੈਨੂੰ ਇਹ ਵੀ ਦੁੱਧ ਨਹੀਂ ਸੀ ਮਿਲਣਾ।
ਕਰਨੀਆਂ ਭਰਨੀਆਂ ਨਾ ਸਭ ਇੱਥੇ ਹੀ ਐ। ਲਵਪ੍ਰੀਤ, ਇਹ ਗੱਲ ਨਾ ਤੂੰ ਆਪਣੇ ਦਿਮਾਗ 'ਚ ਫਿੱਟ ਕਰ ਲੈ।
ਕਰ ਲਈ ਬਸ, ਐਵੇਂ ਲੈਕਚਰ ਨਾ ਦੇਈ ਜਾ ਮੈਨੂੰ, ਅੱਗੇ ਤੇਰੀ ਧੀ ਬਹੁਤ ਸਿਰ ਖਾ ਕੇ ਗਈ ਮੇਰਾ।
ਦਿਲ ਤਾਂ ਕਰਦਾ ਦੁੱਧ ਨਾ ਤੇਰੇ ਮੂੰਹ ਤੇ ਭੁਗਾ ਕੇ ਮਾਰਾਂ, ਫਿਰ ਦਿਲ ਕਰਦਾ ਛੱਡ।
ਸਾਰਾ ਦੁੱਧ ਡੋਲ ਦਿੱਤਾ।
ਰਾਸ਼ਨ ਨਾ ਕੱਲਾ ਤੇਰੇ ਵਾਲਾ ਨਹੀਂ ਪਾਉਂਦਾ, ਮੇਰੇ ਵਾਲਾ ਵੀ ਪਾਉਂਦਾ। ਚੱਲ ਆ ਸਾਈਡ ਤੇ।
ਮੈਂ ਨਹੀਂ ਹਿਲਦੀ।
ਚੁੱਪ ਕਰਕੇ ਨਾ ਇੱਧਰ ਆ ਜਾ, ਰਹਿਮਤ ਉੱਠਣ ਵਾਲੀ ਹੈ, ਮੈਨੂੰ ਨਾ ਦੁੱਧ ਚਾਹੀਦਾ।
ਲੈ ਲੈ ਕੇ ਦਿਖਾ।
ਲਵਪ੍ਰੀਤ, ਇੱਕ ਗੱਲ ਨਾ ਯਾਦ ਰੱਖੀ, ਮਾਂ ਨਾ ਆਪਣੇ ਬੱਚੇ ਦੀ ਭੁੱਖ ਵਾਸਤੇ ਨਾ ਬਹੁਤ ਕੁਝ ਕਰ ਸਕਦੀ ਹੈ। ਫਰਿੱਜ 'ਚ ਰੱਖ ਦੇ ਦੁੱਧ, ਮੇਰੇ ਕੋਲ ਨਾ ਟਾਈਮ ਨਹੀਂ ਹੈਗਾ।